ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਜ- ਇਸ ਮਤਲਬ ਅਤੇ ਸਵਾਰਥ ਭਰੇ ਯੁੱਗ ਦੇ ਵਿੱਚ ਜਦੋਂ ਆਪਣੇ ਹੀ ਆਪਣਿਆਂ ਦਾ ਹੱਥ ਛੱਡ ਜਾਂਦੇ ਨੇ, ਤਾਂ ਅਜਿਹੇ ਸਮੇਂ ਦੇ ਵਿੱਚ ਬਹੁਤ ਸਾਰੇ ਅਜਿਹੇ ਚੰਗੇ ਵੀਰ ਵੀ ਨੇ ਜਿਹੜੇ ਦੂਜਿਆਂ ਦੇ ਬੇਸਹਾਰਿਆਂ ਦਾ ਸਹਾਰਾ ਬਣਦੇ ਨੇ। ਤੇ ਅਜਿਹੀ ਇੱਕ ਸੰਸਥਾ ਹੈ ਬਾਬਾ ਰਤਨਦੇਵ ਸੇਵਾ ਸੁਸਾਇਟੀ, ਜੋ ਕਿ ਇੱਕ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਕਿ ਇੱਕ ਜਵਾਨ ਲੜਕੀ ਕਿਸ ਤਰ੍ਹਾਂ ਨੰਗਨ ਹਾਲਤ ਦੇ ਵਿੱਚ ਸਿਵਿਆਂ ਦੇ ਵਿੱਚ ਬੈਠੀ ਸੀ ਅਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਹ ਇਸੇ ਹਾਲਤ ਦੇ ਵਿੱਚ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਤਾਂ ਇਹਨਾਂ ਵੀਰਾਂ ਨੇ ਪਹਿਲਾਂ ਉੱਥੇ ਪਹੁੰਚ ਕੇ ਕੁਝ ਮਾਤਾਵਾਂ ਭੈਣਾਂ ਦੀ ਮਦਦ ਦੇ ਨਾਲ ਪਹਿਲਾਂ ਉਸ ਨੂੰ ਬਸਤਰ ਪਵਾਏ ਅਤੇ ਫਿਰ ਜਦੋਂ ਸਾਰੀ ਗੱਲਬਾਤ ਪਤਾ ਕੀਤੀ ਤਾਂ ਸਾਰੇ ਇਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਏ। ਹਾਲਾਂਕਿ ਪਹਿਲਾਂ ਬਹੁਤ ਸਾਰੇ ਲੋਕ ਇਸ ਨੂੰ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਦੇਖਦੇ ਸਨ, ਪਰ ਕਿਸੇ ਨੇ ਇਸ ਦੀ ਮਦਦ ਕਰਨ ਦੀ ਨਹੀਂ ਸੋਚੀ। ਪਰ ਜਦੋਂ ਬਾਬਾ ਰਤਨਦੇਵ ਸੇਵਾ ਸੁਸਾਇਟੀ ਸੰਸਥਾ ਵਾਲੇ ਵੀਰੇ ਪਹੁੰਚੇ ਤਾਂ ਇਹਨਾਂ ਨੇ ਪਹਿਲ ਦੇ ਆਧਾਰ ਤੇ ਇਸ ਲੜਕੀ ਦੀ, ਇਸ ਔਰਤ ਦੀ ਮਦਦ ਕੀਤੀ। ਦੱਸ ਦਈਏ ਕਿ ਕਿਤੇ ਨਾ ਕਿਤੇ ਸਮਾਜ ਦੇ ਲਈ ਵੀ ਇੱਕ ਵੱਡਾ ਕੁਐਸਚਨ ਮਾਰਕ ਸੀ, ਕਿਉਂਕਿ ਬੱਚੀਆਂ ਅਤੇ ਹੋਰ ਬੱਚੇ ਵੀ ਇਸ ਤਰ੍ਹਾਂ ਨੂੰ ਦੇਖਦੇ ਸਨ ਜਦੋਂ ਇਹ ਇਸ ਹਾਲਤ ਦੇ ਵਿੱਚ ਪਿੰਡ ਦੇ ਵਿੱਚ ਘੁੰਮਦੀ ਸੀ। ਦੋਸਤੋ, ਅਜਿਹੇ ਸੰਸਥਾਵਾਂ ਤੇ ਅਜਿਹੇ ਵੀਰਾਂ ਦੇ ਲਈ ਇੱਕ ਲਾਈਕ ਅਤੇ ਸ਼ੇਅਰ ਤਾਂ ਬਣਦਾ ਹੈ, ਸੋ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਇਸ ਮੌਕੇ ਦੀ ਪੂਰੀ ਘਟਨਾ।
ਕੱਪੜੇ ਨਹੀਂ ਪਾਏ ਭੈਣ ਆਈ ਨਾਲ। ਜਾਂ ਇਦਾਂ ਕਰ ਆ ਗੁੜੀਆ ਪੁੱਤ, ਤੂੰ ਵੀ ਅੱਗੇ ਜਾ। ਹਾਂ, ਆ ਚਾਦਰ ਲੈ ਲੈ, ਚਾਦਰ ਲੈ ਲੈ ਨਾਲ। ਹਾਂ, ਚਾਦਰ ਲੈ ਲੈ, ਲੈ ਲੈ ਪੁੱਤ ਲਾਲ, ਚੱਲ ਜਾ। ਪਾ ਦੇ ਭੈਣ ਉੱਪਰ ਕੱਪੜੇ ਪਾ ਦੇ ਜੀ।
ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਹਾਂ
ਓਦਾਂ ਉਹ ਗੱਲਾਂ ਬੜੀਆਂ ਸੋਹਣੀਆਂ ਕਰਦੀ ਕਈ ਵਾਰ।
ਹਾਂ ਹੂੰ ਇੱਧਰ ਦਿਖਾ ਦੇ, ਇੱਧਰ ਦੇ। ਨਹੀਂ, ਚਾਦਰ ਨਾ ਪਾਓ ਇਹਨੂੰ, ਕੱਪ ਇਹਨੂੰ ਕੱਪੜੇ ਪਾਓ। ਉਹ ਸਾਈਡ ਤੇ ਜਾ ਕੇ ਨਾ ਇਹਨੂੰ ਕੱ- ਇੱਥੇ ਨੁੱਕਰ ਜਿਹੀ ਕਰਕੇ ਕੱਪੜੇ ਪਾ ਦੇ। ਹਾਂ, ਪਾ ਦੇ, ਪਾ ਦੇ, ਕੱਪੜੇ ਪਾ ਦੇ। ਹੂੰ ਜਾ ਪੁੱਤ, ਪਾ ਦੇ ਕੱਪੜੇ।
ਮੈਂ ਚੱਲ ਜਾ।
ਇਹ ਤਾਂ ਬਾਬੇ ਨੰਗੀ ਤੁਰੀ ਫਿਰਦੀ ਏਦਾਂ ਹੀ।
ਅੱਜ ਹੀ ਆ ਅੱਗੇ ਟ- ਲੀੜੇ ਉਹ ਲਾ ਕੇ ਸੁੱਟੇ ਟੈਂ ਟੂਟੀਆਂ ਦੇ ਵਿੱਚ।
ਅੱਜ ਹੀ ਹੋਈ ਆ ਬਣ। ਜਦੋਂ ਮੈਂ ਤਾਂ ਚਲ ਬਹਿ ਕੇ ਚੱਲਿਆ ਸੀ ਤੇ ਮੈਂ ਉੱਥੇ ਬੂਹੇ 'ਚ ਬੈਠੀ ਮੈਂ, ਫਿਰ ਮੈਂ ਘਰ ਨੂੰ ਕਿਹਾ ਮੈਂ ਮੈਂ
ਅੱਛਾ ਅੱਛਾ ਅੱਛਾ।
ਅੱਗੇ ਇਹਨੇ ਕੁਛ ਨਹੀਂ ਅਜੇ
ਹਾਂ
ਤੂੰ
ਤਾਈਂ ਆਖਿਆ, ਅੱਜ ਇਹ ਰੋੜੇ ਚਲਾਉਣ ਡਈ ਆ।
ਹਾਂ, ਇੱਕ ਵਾਰੀ ਉੱਥੋਂ ਦਿਖਾ ਦੇ, ਦੂਰੋਂ ਦਿਖਾ ਦੇ ਇੱਕ ਵਾਰੀ।
ਮੈਂ ਤੂੰ ਇਹਨੂੰ ਮੈਂ ਨਾ ਕੀ ਬਿਠਾ ਕੇ ਲਾ ਦੇ।
ਅੱਛਾ।
ਉਹ ਉਹ ਕਿਤੇ ਕਹਿਣਾ ਸੀ ਤੇ ਉਹ ਨਾ ਗੇਟਾਂ ਲੈ ਕੇ ਮਗਰ ਪੈ ਗਈ ਇਹਦੇ
ਕ- ਕੌਣ ਕਹਿਣਾ ਜੀ?
ਨਾਲ ਦੀ।
ਅੱਛਾ, ਤੁਹਾਡੀ ਵਾਈਫ।
ਹੂੰ।
ਹਾਂਜੀ।
ਚਾਹ ਤਾਂ ਰਹੀਏ।
ਨਹੀਂ ਬਸ, ਧੰਨਵਾਦ ਜੀ ਤੁਹਾਡਾ, ਧੰਨਵਾਦ, ਧੰਨਵਾਦ ਤੁਹਾਡਾ। ਇੱਥੇ ਦਿਖਾ ਦੇ ਇੱਕ ਵਾਰੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਫੜ ਲਾ। ਤੇ ਇਸ ਕਦੋਂ ਕਦੀ ਦਿਖ ਰਹੀ ਤੁਹਾਨੂੰ ਅੱਜ ਹੀ?
ਹੈ ਤਾਂ ਪਰਸੋਂ ਦੀ ਆ।
ਇਹ ਮਤਲਬ ਕਿ ਪਰਸੋਂ ਚੌਥ।
ਪਰਸੋਂ ਚੌਥ ਦੀ।
ਹੂੰ।
ਹਾਂਜੀ।
ਇਹ ਕੀ ਆਸ਼ਰਮ ਚ ਆਈ ਹੈ?
ਇਹ ਇਸ ਤਰ੍ਹਾਂ ਹੀ ਮਤਲਬ ਕਦੀ ਕੁਛ ਦੱਸੀ ਜਾਂਦੀ ਆ।
ਜਾਂਦੀ ਆ ਉਹ ਉੱਥੇ ਜਾਂਦੀ ਨਲਕੇ, ਕੱਲ ਉੱਥੇ ਤੁਰ ਜਾਂਦੀ।
ਅੱਛਾ।
ਆ ਉੱਥੇ ਚਾਹ ਚੁ ਪੀ ਕੇ ਆਈ।
ਤੇ ਮੈਨੂੰ ਤਾਂ ਇਹ ਡਰ ਮੈਂ ਵੀ ਕਿਸੇ ਵਿੱਚ ਨਾ ਵੱਜੇ।
ਇਹ ਮੈਂ ਸੋਚਿਆ ਵੀ ਚੱਲ ਕਈ ਵਾਰੀ ਬੰਦਾ ਮਾੜਾ ਮੋਟਾ ਹੁੰਦਾ, ਇਹ ਤੇ ਵਿਚਾਰੀ ਪੂਰੀ ਹੈ ਨਾ ਸਾਰੀ ਨਗਨ ਆ।
ਪੂਰੀ ਮੈਂ ਤਾਂ ਇਹਨੂੰ ਕਿਹਾ ਵੀ ਬਿਲਕੁਲ ਨੰਗੀ ਆ। ਮੈਂ ਤਾਂ ਹੀ ਮੈਂ ਘਰ ਦੇ ਨੂੰ ਕਿਹਾ, ਮੈਂ ਕੀ ਉਹ ਸ਼ਰਮ ਜਿਹੀ ਆਉਂਦੀ ਆ।
ਅੱਜ ਤਾਂ ਬਿਲਕੁਲ ਨਹੀਂ ਨੰਗੀ ਆ, ਅੱਗੇ ਕੱਪੜਾ ਰੱਖਦੀ ਸੀ, ਅੱਗੇ ਕੱਪੜੇ ਰੱਖਦੀ ਸੀ,
ਹਾਂ।
ਤੇ
ਕੱਪੜੇ ਦਾ ਵਸਾ ਨਹੀਂ ਕਰਦੀ।
ਉੱਥੇ ਮੇਰੇ ਕੋਲ ਆਣ ਕੇ ਗੱਲਾਂ ਬਾਤਾਂ ਬੜੀਆਂ ਸੋਹਣੀਆਂ ਕਰਦੀ ਆ, ਪਾਠ ਬੜਾ ਸੋਹਣਾ ਕਰਦੀ ਆ, ਸੌ ਤੱਕ ਇੱਕ ਦੋ ਆਉਂਦਾ ਨਾ, ਬੋਲਦੀ ਹੁੰਦੀ ਆ।
punjabi ਬੋਲਦੀ ਆ? ਹੋਰ ਕੀ ਭਾਸ਼ਾ ਇਹ?
punjabi,
ਮੇਰੇ ਹਿਸਾਬ ਨਾਲ ਮੋਟਰ ਛੱਡੀ, ਮੇਰੇ ਹਿਸਾਬ ਨਾਲ ਨਹਾਤੀ ਏ।
ਅੱਛਾ ਅੱਛਾ
punjabi ਚ ਇਹਨੇ ਮੈਨੂੰ ਸੌ ਸੁਣਾਇਆ ਉੱਥੇ ਬੈਠੇ ਨੇ।
ਅੱਛਾ ਅੱਛਾ।
ਹਾਂਜੀ, ਹਾਂ ਹਾਂ,
ਮੈਨੂੰ ਲੱਗਦਾ ਇਹ ਆਸ਼ਰਮ ਚੋਂ ਆਈ ਹੈ, ਮੈਨੂੰ ਜਿੱਥੋਂ ਤੱਕ ਲੱਗਦਾ, ਕਿਉਂਕਿ ਆਸ਼ਰਮਾਂ 'ਚ ਨਾ ਕਟ ਕਟਿੰਗ ਕਰ ਦਿੰਦੇ ਹੁੰਦੇ ਆ। ਹਾਂ ਹੂੰ ਹਾਂ।
ਹੋ ਸਕਦਾ ਤੁਹਾਨੂੰ ਚਲੋ ਜ਼ਿਆਦਾ ਪਤਾ ਸਾਡੇ ਨਾਲੋਂ।
ਵਾਹਿਗੁਰੂ ਤੁਹਾਨੂੰ, ਚਲੋ ਧੰਨਵਾਦ ਤੁਹਾਡਾ, ਨਹੀਂ ਤੇ ਕਿਸੇ ਉਹੋ ਜਿਹੇ ਦੀ ਤੁਹਾਨੂੰ ਪਤਾ ਹੈ ਨਾ ਦੁਨੀਆ ਚੰਗੀ ਨਹੀਂ ਹੈਗੀ।
ਹਾਂ, ਨਹੀਂ ਚੰਗੀ ਨਹੀਂ, ਚੰਗੀ ਨਹੀਂ।
ਹਾਂ, ਚਲੋ ਜਿੱਥੇ ਜੇ ਦੁਨੀਆ ਮਾੜੀ ਆ, ਤੁਹਾਡੇ ਵਰਗੇ ਚੰਗੇ ਵੀ ਹੈਗੇ ਆ।
ਹਾਂ, ਅਜੇ ਰੋਟੀ ਪਾਣੀ ਵੀ ਇਹਨੂੰ ਇੱਥੇ ਵਧੀਆ ਖਵਾਉਂਦੇ ਰਹੇ ਆ ਵਿਚਾਰੇ
ਹਾਂ
ਸਵੇਰੇ ਮੈਂ ਕਿਹਾ, ਮੈਂ ਮੈਂ ਉਹਨੂੰ ਰੋਟੀ ਖਵਾ ਦੀ
ਬਾਹਰ।
ਹਾਂ।
ਤੇ ਮੈਂ ਕਹਿ ਗਿਆ ਤੂੰ ਹੁਣ ਮਗਰ ਪੈ ਗਈ।
ਹਾਂ,
ਮੈਂ ਕਿਹਾ ਸਕੂਲੋਂ ਜਵਾਬ ਜਵੂਬ ਆਉਂਦੇ ਕੋਈ ਪਤਾ ਨਹੀਂ ਹੁੰਦਾ ਨਾ, ਬਾਅਦ 'ਚ ਬੰਦੇ ਨੇ ਮੈਂਟਲੀ ਵੱਜਣਾ ਹੈ।
ਆਹੋ, ਕੋਈ ਪਤਾ ਇਹੋ ਜਿਹੀ ਦਾ ਇੱਟਾਂ ਹੀ ਮਾਰਦੇ
ਰੋੜਾ ਕਿਹਦਾ ਮਾਰਤਾ?
ਇੱਟਾਂ ਜਿਹੜੀਆਂ ਫੜੀਆਂ ਸੀ ਘਰ ਦੀ ਮੇਰੀ ਦੇ ਮਗਰ ਲੱਗ ਪੈ ਗਈ, ਜਦੋਂ ਕਹਿਣਾ ਸੀ ਵੀ ਕੱਪੜੇ ਪਾ ਲਾ।
ਅੱਛਾ ਅੱਛਾ ਅੱਛਾ। ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ।
ਆ। ਨਹੀਂ, ਉਹ ਦਿਮਾਗ ਨਹੀਂ ਕੰਮ ਕਰਦਾ।
ਹੂੰ। ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਧੱਤਲ ਆਏ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਜਾਂਦਾ ਵਾ। ਤੇ ਆ ਜਿਹੜੀ ਭੈਣ ਦੇਖ ਰਹੇ, ਦੂਰੋਂ ਦਿਖਾ ਦੇ ਆ ਇੱਥੋਂ, ਹਾਂ ਸਾਈਡ ਤੋਂ ਦਿਖਾ ਦੇ। ਇਹ ਭੈਣ ਕੋਈ ਮੈਂਟਲੀ ਅਪਸੈਟ ਭੈਣ ਵਾ ਤੇ ਇੰਨੇ ਹਾਲਾਤ ਵੀਰ ਜੀ ਨੂੰ ਦੱਸਦੇ ਮਾੜੇ ਆ, ਅਸੀਂ ਖੁਦ ਵੇਖੇ ਆ। ਤੁਹਾਨੂੰ ਕੈਮਰੇ ਸਾਹਮਣੇ ਭੈਣ ਨਹੀਂ ਦਿਖਾ ਸਕਦੇ ਅਸੀਂ, ਅਸੀਂ ਸਾਡਾ ਵੀ ਭ- ਮੇਰੀਆਂ ਭੈਣਾਂ ਵਰਗੇ ਆ, ਅਸੀਂ ਵੀ ਉਧਰ ਦੇਖ ਨਹੀਂ ਰਹੇ, ਪੂਰੀ ਨਗਨ ਹਾਲਤ ਦੇ ਵਿੱਚ ਭੈਣ ਆ। ਤੇ ਹੁਣ ਮੈਂ ਆਪਣੇ ਆਸ਼ਰਮ 'ਚੋਂ ਭੈਣ ਨੂੰ ਲੈ ਕੇ ਆਇਆ ਸੀ ਨਾਲ, ਕਿਉਂਕਿ ਉੱਦਾਂ ਜਦੋਂ ਅਸੀਂ ਭੈਣਾਂ ਨੂੰ ਲੈਣ ਜਾਈਦਾ ਮੈਂਟਲੀ ਅਪਸੈਟ ਹੁੰਦੀਆਂ ਵਾ ਤੇ ਅਸੀਂ ਆਪ ਹੀ ਚੱਲ ਜਾਈਦਾ, ਪਰ ਇੱਥੇ ਪੂਰੀ ਨਗਨ ਹਾਲਤ ਦੇ ਵਿੱਚ ਭੈਣ ਸੀਗੀ ਤੇ ਇੰਨੀ ਸਾਡੇ 'ਚ ਹਿੰਮਤ ਨਹੀਂ ਹੈਗੀ ਕਿ ਅਸੀਂ ਆਪਣੀਆਂ ਭੈਣਾਂ ਨੂੰ ਅੱਖਾਂ ਸਾਹਮਣੇ ਇੱਦਾਂ ਦੇਖ ਲਈਏ। ਤੇ ਚਲੋ ਮੈਂ ਆਪਣੀ ਭੈਣ ਨੂੰ ਲੈ ਕੇ ਆਇਆ ਸੀਗਾ ਤੇ ਹੁਣ ਉਹ ਕੱਪੜੇ ਬਦਲਾ ਰਹੀ ਹੈ ਭੈਣ ਦੇ। ਤੇ ਧੰਨਵਾਦ ਕਰਦਾ ਮੈਂ ਗੁਰੂ ਘਰ ਦੇ ਵਜ਼ੀਰ ਜੀ ਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ। ਪਹਿਲਾਂ ਤਾਂ ਆਪਣੀ ਵਾਈਫ ਨੂੰ ਭੇਜਿਆ ਸੀਗਾ ਕਿ ਉਹ ਭੈਣ ਦੇ ਕੱਪੜੇ ਬਦਲਦੀ ਏ, ਪਰ ਮੈਂਟਲੀ ਡਿਸਟਰਬ ਹੋਣ ਦਾ ਕਰਕੇ ਇਹਨੇ ਭੈਣ ਨੇ ਅਹ, ਦੂਜਾ ਉਹਦੀ ਰੋੜੇ ਮਾਰਨ ਲੱਗੀ ਸੀਗੀ। ਤੇ ਹੁਣ ਉਹਨਾਂ ਦੀ ਬੇਟੀ ਉਹਨਾਂ ਤੇ ਸਾਡੇ ਆਸ਼ਰਮ 'ਚ ਭੈਣ ਆਈ ਤੇ ਇਹਨੇ ਕੱਪੜੇ ਬਦਲਾਏ ਆ। ਭੈਣ ਸਾਰੀ ਹੈ ਨਾ ਕੱਪੜੇ ਤੈਨੇ ਸਾਰੇ ਲਾਏ ਹੈ ਨਾ?
ਸਾਰੇ ਲਾਏ ਸੀ ਵੀਰੇ, ਆਹ ਚਾਦਰ ਬਦਲ ਕੇ ਪਾ ਕੇ।
ਹੂੰ। ਕੀ ਗੱਲ ਹੈ ਭੈਣ?
ਯਾਰ ਦੇਖੋ ਰੋਂਦੀ ਹੈ ਜਿਹੜਾ ਬੰਦਾ ਦੁਖੀ ਹੁੰਦਾ ਨਾ,
ਹਾਂਜੀ ਹਾਂ।
ਰੋ ਪਈ, ਕੱਪੜੇ ਪਾਏ ਨਾ, ਰੋਈ ਵਿਚਾਰੀ।
ਜਿੱਦਾਂ ਵੀ ਘਰੋਂ ਬੰਦਾ ਦੁਖੀ ਹੁੰਦਾ, ਇਸ ਤਰ੍ਹਾਂ ਰੋਂਦ- ਰੋਂਦੀ ਵੀ
ਕੀ ਗੱਲ ਹੈ ਭੈਣ? ਹੱਥ ਨਹੀਂ
ਕਿਸੇ ਨੇ ਕੱਢਿਆ ਘਰੋਂ ਜਾਂ ਇਸ ਹਿਸਾਬ ਨਾਲ ਕੋਈ
ਮਾਰਿਆ ਨਜ਼ਰ ਮਾਰਿਆ
ਮਾਰਿਆ ਵਾ?
ਕੁੱਟਿਆ ਘਾਟਿਆ ਵਿਚਾਰੇ ਨਾ।
ਕਿ ਦੁਖਦਾ ਸਰੀਰ ਇਹਦਾ।
ਮ- ਮਾਰਿਆ ਕਿਸੇ ਨੇ?
ਆਵੇ
ਬਸ ਆਪੇ ਰੋ ਪੈਂਦੀ, ਆਪੇ ਚੁੱਪ ਕਰ ਜਾਂਦੀ ਹੈ।
ਕੀ ਗੱਲ ਆ? ਕਿਹਨੇ ਮਾਰਿਆ? ਮੈਂ ਜਵੰਦੇ ਵਾਲੇ ਵੀਰ ਨੂੰ ਪੁੱਛਣਾ ਕਿਤੇ ਉੱਥੋਂ ਤਾਂ ਨਹੀਂ ਕਿਤੇ ਆਈ ਹੈ।
ਉਰਲਾ ਗੁੱਟ ਵਿਖਾਉਂਦੀ, ਉਰਲੇ ਗੁੱਟ ਤੇ
ਇੱਥੇ ਪੀੜ ਮਨਾਉਂਦੀ ਹੈ ਲੱਤ
ਆ ਨਾ ਆ
ਆ ਗੁੱਟ
ਤੇ ਤੇ ਬਾਂਹ ਤੇ,
ਆ ਮੈਨੂੰ ਲੱਗਦਾ ਸੁੱਜ ਆਵੇ, ਸੁੱਜ
ਇੱਥੇ ਆ।
ਬਾਬਾ ਜੀ,
ਆ, ਸੋਜ ਆ,
ਬਾਂਹ ਤੇ ਲੱਤ ਤੇ ਵੀ ਆ।
ਇਹ ਕਹਿੰਦੀ ਬਿਹਾਰ ਬਿਹਾਰ ਚੋਂ ਆਈ ਆ,
ਆਵੇ ਆਵੇ ਆਵੇ, ਸੋਜ ਪਈ ਆ,
ਲੱਤ ਵੀ ਦਰਦ ਹੁੰਦੀ ਜਾਂਦੀ।
ਬਿਹਾਰ ਚੋਂ ਆਈ ਕਹਿੰਦੀ।
ਸੋਜ ਪਈ, ਕਿਤੇ ਕਿਸੇ ਨੇ ਮਾਰਿਆ ਮੁਰਿਆ ਹੋਵੇ।
ਲੱਤ ਨੀ ਬਾਬਾ ਜੀ ਪੀੜ ਮਨਾਉਂਦੀ।
ਮਾਰੇ ਲੱਤ
ਹੂੰ
ਕੱਲ ਨਹੀਂ ਉਹ ਕਿਤੇ ਐ ਜਾਂਦੀ ਤੇ ਐ ਸ਼ਾਮਾਂ ਨੂੰ ਕਹਿੰਦਾ, ਮੈਂ ਕਿਹਾ ਥੱਲੇ ਨਾ ਕਿਤੇ ਆ ਜੇ।
ਹੂੰ।
मारा किसी ने आपको? मारा है?
ਉਦਾਂ ਜ਼ਖਮ ਨਹੀਂ ਕੋਈ ਤੇ ਹੋ ਜਾਣੀ।
मारा बहन?
ਮੈਂ ਪੀੜਾ।
किसने मारा है?
वही मार।
किसने मारा?
वो मास्टर।
मास्टर ने?
हाँ।
वो कौन मास्टर है?
वो जो बैठा था गाछ तर।
कहाँ पे?
औरा गाछ तर।
हैं?
औरा गाछ तर।
और की?
वो उसी जगह औरा गाछ तर।
वो कहाँ पे है?
वही जगह बैठे थे।
आपका नाम क्या है?
भूको।
क्या?
भूको।
बुको। कहाँ की रहने वाली हो?
बिहार के।
अ, जिला?
जिला खगड़िया।
हैं?
खगड़िया।
खगड़िया?
हाँ।
खंगरिया के खगड़िया?
खगड़िया, खगड़िया।
और गांव का नाम क्या है?
मसूरी।
अरे तो सारा पता है।
ये आपके बच्चे हैं?
हाँ, बच्चे तो है, एक डूब गई।
पति? पति?
और दूसरा कर लिया।
यहाँ पर आप कैसे आए?
ऐसे चले आए।
घर से निकाल दिया कि खुद ही आए आप?
नहीं, हम जरना लाए ओका भाग गए।
क्या?
हाँ, क्या है?
हम जरना लाए तो ओका भाग गई।
कौन भागी?
हमारे देवोली।
ਤੇ ਆਪਣੇ ਨਾ ਆਸ਼ਰਮ ਦੇ ਵਿੱਚ ਪੱਥਰ ਲੱਗ ਰਿਹਾ ਵਾ, ਉਹ ਸਾਰੇ ਬਿਹਾਰੀ ਆ ਜਿਹੜੇ ਆ ਪੱਥਰ ਲਾਉਣ ਡਏ ਆ। ਤੇ ਮੈਨੂੰ ਤਾਂ ਲੱਗਦਾ ਜੇ ਉਹਨਾਂ ਨਾਲ ਮੈਂ ਜੇ ਇਹਦੀ ਗੱਲ ਕਰਾਵਾਂ, ਜਿਵੇਂ ਆਪਣਾ ਜ਼ਿਲ੍ਹਾ ਵੀ ਦੱਸਦੀ ਹੈ ਤੇ ਪਿੰਡ ਵੀ ਦੱਸਦੀ ਪਈ ਆ, ਹੋ ਸਕਦਾ ਇਹਦਾ ਹਨਾ ਪਰਿਵਾਰ ਦਾ ਕੋਈ ਪਤਾ ਲੱਗ ਜੇ।
ਕੀ ਤਾਂ ਮਹਾਰਾਜ ਮਿਲ ਜੇ ਨਾ।
ਹੂੰ।
ਹਾਂ, ਕੋਈ ਲੱਗ ਜੇ ਪਤਾ ਤਾਂ ਚਲੋ ਵੱਡੀ ਗੱਲ
ਸੁਰਤ ਸਾਰੀ ਨੂੰ।
हाँ।
ਨਹੀਂ ਆ।
ਕੁੱਟਿਆ ਕਿਉਂ ਵਿਚਾਰੇ
ਕੁੱਟਿਆ ਹੋਇਆ।
आपको मारा लगता है ना?
ਹਾਂ, ਕੁੱਟਿਆ।
ना, वो ने वो जो था ना ये कलर का डब्बा, वही में गिर गया।
हम्म।
अचार था थाली में, वही में गिर गया।
हम्म। ओके।
तो मैं बोले गिर गया तो उठाओ ना, थोड़ा एक दे दो, मैं खा लेंगे।
हम्म, आश्रम से आई हो?
हाँ।
कौन सा आश्रम था?
उसी जगह मसूरी आसपास है, जलाला में। आई मुँह के बाहर खुली था, मैं निकल गई।
ਉਧਰ ਹੀ ਆ।
पानी नहीं देते थे, पानी खाना नहीं देते थे, कैसे रहूँ?
किसी के घर काम करती थी आप?
हाँ, बर्तन उर्तन धो देते थे, जरना उरना।
किसके घर? किसके घर?
ਹੋਟਲ ਬਾਬਾ ਜੀ, ਕਿਸੇ ਹੋਟਲ ਜਾਂਦੇ
वो बगल में जो ना है, करिया रंग के, उसी के।
हम्म।
और गाली देते थे, फिर तो कहता बहन बन जा, फिर गाली देने लगता, रंडी रंडी कहने लगता।
गाली देने लग जाता था?
हाँ।
फोन दे मेरे से वाला कि ਗੱਡੀ 'ਚ ਰਹਿ ਗਿਆ।
और कहता भर दिन घरे में रहती है।
हाँ। ਹੂੰ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ आपने एक सारा कपड़ा क्यों उतारा?
मैं लहा लगे कि ग- खूब गरती थी ना, वैसे एक डिब्बा पानी था ना, वही में ला लिए।
क्या?
एक डिब्बा पानी था ना, वही में ला लिए।
हम्म। ਓਕੇ।
ओके।
ਨਹਾਤੀ ਹੈ।
ਕਹਿੰਦਾ ਮੈਂ ਨਹਾ ਲਿਆ, ਪਾ ਕੱਪੜੇ ਸਣੇ ਨਹਾ ਲਿਆ।
और हरदेव बेटी को मैं बोले कि
नहीं नहीं, चलो नहा लिया, कपड़े से नहा लिया, पर आपको मालूम है ना कि कप, बिन कपड़ों के नहीं रहना चाहिए। आपने तो सारे कपड़े उतार दिए। अगर ये आप भाई साहब आपको देखते ना, ठीक है, तो और अब अच्छा थोड़ी था, आपके पास कपड़ा भी नहीं था कोई तो। और आप आ, एरिया भी जे आ, आपके लिए मतलब कि क्या कहते हैं उसको भी, आपको एरिया का भी मालूम नहीं था कि हम मैं कहाँ पे हूँ। ये तो आपकी खुशकिस्मती है कि आप पंजाब की गुरुओं की धरती पे हो और ऐसा भाई आपको दिख गया।
देखिए, हमारा भाई के ठोठा छिप रहा था।
ਹਾਂ, ਕੋਈ ਗੱਲ ਨਹੀਂ। ਇਹਨੂੰ ਨਾ ਮੈਂ ਆਸ਼ਰਮ ਲੈ ਕੇ ਜਾਂਦਾ ਵਾਂ, ਉੱਥੇ ਆਪਣੇ ਪੱਥਰ ਵਾਲੇ ਵੀਰ ਕੰਮ ਕਰਨ ਡਏ ਆ ਤੇ ਉਹਨਾਂ ਨਾਲ ਮੈਂ ਗੱਲ ਕਰਾਉਣਾ ਇਹਦੀ।
ਹਾਂਜੀ। ਮਿਲ ਜੂਗਾ ਚਲੋ।
ਹਾਂ, ਇਹਦਾ ਪਰਿਵਾਰ ਲੱਭ ਗੂ। ਇੱਕ ਵਾਰੀ ਆਕਾਸ਼ ਚੰਗੀ ਤਰ੍ਹਾਂ ਦਿਖਾਈ। ਤੇ ਕੋਈ ਵੀ ਵੀਰ ਭਰਾ ਜਿਹੜਾ ਇਹ ਪਿੰਡ ਦੱਸ ਰਹੀ ਹੈ, ਮੈਂ ਦੁਬਾਰਾ ਸੰਗਤ ਜੀ ਪਿੰਡ ਇਹਨਾਂ ਤੋਂ ਪੁੱਛਦਾ ਵਾਂ। ਆਹ ਦੇਖ ਲਓ, ਅੱਜ ਅਸੀਂ ਆ, ਖਲੋਤੇ ਆ, ਇਹ ਸਿਵਿਆਂ ਦੇ ਵਿੱਚ ਖਲੋਤੇ ਆ, ਪਿੰਡ ਧੱਤਲ ਦੇ ਵਿੱਚ। ਤੇ ਜਿਹੜੀ ਇਹ ਭੈਣ ਵਾ, ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੀ ਨਗਨ ਹਾਲਤ ਦੇ ਵਿੱਚ ਸੀਗੀ। ਤੇ ਬਾਬਾ ਜੀ ਹੁਣਾਂ ਨੂੰ ਪਤਾ ਲੱਗਾ ਇਹਦੇ ਬਾਰੇ, ਉਹਨਾਂ ਨੇ ਆਪਣੀ ਵਾਈਫ ਨੂੰ ਦੱਸਿਆ ਕਿ ਕੋਈ ਭੈਣ ਨਗਨ ਹਾਲਤ ਦੇ ਵਿੱਚ ਆ, ਕੱਪੜੇ ਪਾਈਏ। ਤੇ ਉਲਟਾ ਉ- ਉੱਪਰੋਂ ਇਹ ਉਹਨਾਂ ਨੂੰ ਰੋੜੇ ਮਾਰਦੀ ਸੀਗੀ ਤੇ ਅਸੀਂ ਵੀਰ ਵੀ ਲਾਗੇ ਨਹੀਂ ਸੀ ਜਾ ਸਕਦੇ। ਤੇ ਚਲੋ ਧੰਨਵਾਦ ਕਰਦਾ ਮੈਂ ਆਪਣੀ ਭੈਣ ਦਾ ਜਿਹੜੀ ਆਪ ਨਾਲ ਆਈ ਆ ਤੇ ਇਹਨੂੰ ਕੱਪੜੇ ਚੇਂਜ ਕਰਾਏ ਆ, ਬੱਚੀ ਨੇ ਕੱਪੜੇ ਚੇਂਜ ਕਰਾਏ ਆ, ਤਾਂ ਅੱਜ ਅਸੀਂ ਇਹਦੀ ਵੀਡੀਓ ਬਣਾ ਰਹੇ ਹਾਂ। ਪਹਿਲਾਂ ਅਸੀਂ ਇਹਦੀ ਵੀਡੀਓ ਵੀ ਨਹੀਂ ਸੀ ਬਣਾ ਸਕਦੇ ਕਿਉਂਕਿ ਅਸੀਂ ਸਾਡਾ ਅਸੀਂ ਦੇਖ ਨਹੀਂ ਸੀ ਸਕਦੇ ਵੀਡੀਓ ਕੀ ਬਣਾਉਣਾ ਸੀਗਾ। ਤੇ ਹੁਣ ਅਸੀਂ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ ਮਰਾਣੇ। ਉੱਥੇ ਸਾਡੇ ਆਸ਼ਰਮ ਦੇ ਵਿੱਚ ਬਿਹਾਰੀ ਵੀਰ ਕੰਮ ਕਰ ਰਹੇ ਕਰਦੇ ਪਏ ਪੱਥਰ ਦਾ। ਤੇ ਜੇਕਰ ਕੋਈ ਭੈਣ ਦਾ ਅਹ, ਆਪਾਂ ਨੂੰ ਸਿਰਾ ਆਪਾਂ ਨੂੰ ਕੋਈ ਸੁਰਾਗ ਪਤਾ ਲੱਗਦਾ ਵਾ ਤੇ ਜ਼ਰੂਰ ਆਪਾਂ ਸੰਗਤ ਨਾਲ ਵੀ ਸ਼ੇਅਰ ਕਰਾਂਗੇ। ਬਾਕੀ ਸੰਗਤ ਜੀ, ਇੱਕ ਵਾਰੀ ਮੈਂ ਭੈਣ ਦਾ ਫੇਸ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ ਵਾ। ਤੁਸੀਂ ਵੀ ਇਸ ਭੈਣ ਬਾਰੇ ਕੋਈ ਨੌਲੇਜ ਰੱਖਦੇ ਹੋਵੇ ਤੇ ਜ਼ਰੂਰ ਦੱਸਿਓ। ਇੱਕ ਵਾਰੀ ਭੈਣੇ, ਇੱਕ ਵਾਰੀ ਨਾ ਦੁਬਾਰਾ ਆਪਣਾ ਐਡਰੈਸ ਬੋਲ ਦਿਓ। ਆਪਕਾ ਗਾਂਵ ਕੌਣ ਸਾ ਹੈ?
मैसूरी।
मैसूरी। मैसूरी गांव थोड़ी है, मैसूरी तो I think जिला है।
नहीं, जिला नहीं, गांव है मैसूरी, हाँ।
मैसूरी। ओके, और जिले का क्या नाम है?
ओके, जिले का तो भाग अथी खगड़िया।
खगड़िया, सही बोल रहे हैं।
हाँ
और बिहार की रहने वाली, ठीक है।
हाँ।
तो आपके आ, क्या बोलते हैं, कितने बच्चे हैं आपके?
हमारा तो तीन लड़का तीन लड़की है।
तो लड़का का क्या नाम है?
राजा, गुलशन, कुदुर बुदुर।
क्या काम करते वो?
वो तो उसको आंगनबाड़ी दे आते थे, फिर ले आते थे।
छोटे हैं वो बेचारे।
हाँ।
अब आ, आप पंजाब में कहाँ पे रहती थी पता है?
वो उधर जो नहीं पिंड था, फतेहपुर।
हम्म फतेहपुर।
हाँ।
फतेहपुर।
नहीं, अब आप कहाँ से कहाँ से आए हो?
फतेहपुर फतेहपुर फतेहपुर।
जंगल गए तो खैर के लग गया।
और आदमी का क्या नाम था जी जो आपको रखता था?
निरंजन।
हाँ, निरंजन।
निरंजन। हाँ।
फतेहपुर।
ਤੇ ਚੱਲ ਸਕਦੀ ਜਾਂ ਕਰਿਆ ਕੋਈ ਕੱਖ ਨਹੀਂ।
ਸਾਰਾ ਐਡਰੈਸ ਪਤਾ।
ਫਤਿਹਪੁਰ ਨਾ।
ਫਤਿਹਪੁਰ ਲੁਧਿਆਣੇ ਚ ਨਹੀਂ ਆ? ਲੁਧਿਆਣੇ 'ਚ ਆ ਫਤਿਹਪੁਰ।
ਫਿਲੌਰ, ਲੁਧਿਆਣੇ ਲਾਗੇ, ਫਿਲੌਰ ਲਾਗੇ ਆ।
ਨਹੀਂ ਨਹੀਂ, ਫਲੋਰ ਲਾਗੇ ਨਹੀਂ ਫਤਿਹਪੁਰ।
ਤੂੰ ਫਿਰਦਾ ਰਹਿੰਦਾ, ਤੈਨੂੰ ਤਾਂ ਜ਼ਿਆਦਾ ਪਤਾ।
ਫਤਿਹਪੁਰ ਲੁਧਿਆਣੇ ਚ ਆ।
ਫਤਿਹਪੁਰ ਆ।
ਜਦੋਂ ਆਪਾਂ ਜਗਰਾਵਾਂ ਤੋਂ ਜਾਈਦਾ ਵਾ।
ਇੱਕ ਤਾਂ ਯਾਰ ਇੱਥੇ ਹੀ ਰਹਿ ਜਾਂਦਾ ਆ।
पीर मसाला।
ਇੱਕ ਤਾਂ ਫਤਿਹਪੁਰ ਆ ਵਾ।
ਸ਼੍ਰੀ ਹਰਗੋਬਿੰਦ ਸਾਹਿਬ ਵਾਲੇ ਪੁਰਲੇ हैं।
पीर मसाला गए तो दस किलो आटा ले आए।
ਗੁਰਦਾਸਪੁਰ ਚ
पीर मसाला गए तो दस किलो आटा चक्की के ले आए।
हम्म।
और वो मिल के नहीं ठीक लगती, पेट खराब हो जाता।
ਲੱਤ ਨਹੀਂ ਬਣੀ।
फतेहपुर आप किसी के घर में रहते थे कि या आश्रम में रहते थे?
घर था तीन सौ चार सौ किराया।
क्या काम करते थे आप?
मैं तो खाली बर्तन उर्तन धो देते हैं, रोटी वोटी घर अंगना बोर लेते हैं, बस। नहीं कर पाते तो छोड़ देते, पीठ में दर्द।
ਫਤਿਹਪੁਰ ਮਿਸਾਂ ਨਾ ਆਸ਼ਰਮ ਹੈ, ਜਿਵੇਂ ਮਹਿਸੂਸ ਹੁੰਦਾ ਜਿਵੇਂ ਉੱਥੇ ਆਸ਼ਰਮ ਹੁੰਦਾ ਕੋਈ ਫਤਿਹਪੁਰ। ਚਲੋ ਦੇਖਦੇ ਹਾਂ।
मंडा।
ਚਲਾਓ।
ਆਸ਼ਰਮ ਆਪਣੇ ਲਾਗੇ ਚੱਲੀਏ ਪਹਿਲਾਂ।
ਹਾਂ, ਚਲਾ ਜਾਓ ਮੇਰੇ ਸਾਥ।
ਫਿਰ ਬਦਲਾ ਆਪੂ ਜੀ ਐਡਰੈਸ ਹੈਗਾ ਤੇ
ਹਾਏ, ਪਤਾ ਮੇਰਾ ਨੇ
ਹਾਂ ਹਾਂ, ਮਾਰਿਆ ਮੁਰਿਆ ਵੀ ਲੱਗਦਾ ਹਨਾ।
ਚੱਲ ਚੱਲ,
ਹੈ।
ਹਾਂਜੀ।
ਚੱਪਲ ਪਾ ਲਾ।
ਨਹੀਂ, ਪਰਸੋਂ ਦੀ ਆਈ ਹੈ। ਅੱਜ ਥੋੜਾ ਜਿਹਾ
ਹੂੰ।
ਚੱਲ ਆ ਜੀ।
ਜ਼ਿਆਦਾ ਹੀ ਅਪਸੈਟ ਦਾ ਕੰਮ ਹੋ ਗਿਆ ਸੀ ਫਿਰ। ਬਾਬੇ ਨੇ ਸੱਦਣਾ ਮੈਂ ਚੱਲ
ਚੱਲ ਵਧੀਆ ਉੱਥੇ।
ਤੇ ਹੋਰ ਕੀ ਆ।
ਨਾਲੇ ਫਿਰ ਕੀ ਗੱਲ ਹੈ, ਆਪਣਾ ਵੀ ਥੋੜਾ ਜਿਹਾ ਖਤਰਾ, ਉਹਨੂੰ ਵੀ ਖਤਰਾ।
ਆਹੋ।
ਉਹ ਕੁੱਟਿਆ ਜਿਹੜਾ ਸਾਡੇ ਪੈਰ ਸਾਰੇ ਦੁਖਣ ਡਿਆ ਸੀ।
ਵਿਚਾਰੀ ਵੇਲਾ ਡਰੀ ਪਈ ਆ ਹਨਾ, ਸਿਵਿਆਂ 'ਚ ਬੈਠੀ ਆ।
ਉੱਥੇ ਨਹੀਂ ਡਰ।
ਹੂੰ।
ਅਸਲ ਡਰੀ ਜਾਂਦੀ ਹਨਾ।
ਡਰੀ ਪਈ ਵਿਚਾਰੀ ਹਾਂ।
ਚਾਹ ਬਣਾਈ ਕੋਲ ਹੈ?
ਨਹੀਂ ਬਾਤ, ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸੇਵਾ ਦਾ ਮੌਕਾ ਦਿੱਤਾ ਅੱਜ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਇੱਥੇ ਹੀ ਉਦੋਂ ਜਦੋਂ ਰੋੜਾ ਰਾੜਾ ਮਾਰਨ ਲੱਗੇ ਸੀ?
ਆਹੋ,
ਰੋੜੇ ਕੋ ਮਾਰੇ?
ਅੱਛਾ, ਉਦੋਂ ਵੀ ਇਦਾਂ ਹੀ ਵੀ ਨੰਗ ਨੰਗਨ ਹਾਲਤ ਸੀ?
ਨੰਗੀ ਸੀ। ਮੈਂ ਤਾਂ ਮੈਂ ਮੈਂ ਤਾਂ ਮੋਟਰਸਾਈਕਲ ਬਾਹਰ ਕੱਢਿਆ ਇਹ ਨਾਲ ਹੀ ਬੈਠੀ।
ਵਾਹਿਗੁਰੂ।
ਮੈਂ ਮਾੜੀ ਮੈਂ ਤੈਨੂੰ ਕਿਹਾ ਵੇਖਣ ਨੂੰ ਤੇ ਆਹੋ, ਮੈਂ ਤੈਨੂੰ ਉੱਥੇ ਜਾ ਕੇ ਫੋਨ ਲਾਦਾ।
ਅੱਛਾ, ਉਹਦੇ ਤੁਸੀਂ ਮੈਨੂੰ ਫੋਨ ਲਾਇਆ ਸ਼ਾਇਦ ਹੈ ਨਾ?
ਮੈਂ ਇਹਨੇ ਨੂੰ ਫੋਨ ਲਾਇਆ, ਕਹਿੰਦੀ ਮੇਰੇ ਰੋੜੇ ਲੈ ਕੇ ਮਗਰ ਪੈ ਗਈ ਆ।
ਹਾਂਜੀ।
ਮੈਂ ਚੱਲ ਫੋਨ ਲਾਉਣਾ, ਮੈਂ ਨੰਬਰ ਤਾਂ ਹੈਗਾ ਹੀ ਮੇਰੇ ਕੋਲ ਤੇ ਮੈਂ
ਅੱਛਾ ਅੱਛਾ।
ਕਿਸੇ ਨੂੰ ਮਾਰੇ
ਚਲੋ
ਆ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਹੋਰ ਜੀ। ਉਹ ਨੀ ਲੀੜੇ ਲਾੜੇ ਕਰਨ ਲੀੜੇ ਲਾ ਕੇ ਬੈਠੀ ਏ।
ਜਿਹਨੇ ਜਿਹਨੇ ਮਾਰਿਆ ਆਪੇ ਮਾਰੇ।
ਹੂੰ। ਵਾਹਿਗੁਰੂ। ਹਾਂਜੀ।
ਨਾ
ਮਾਰਦੀ ਆ।
ਤੁਹਾਨੂੰ ਕੁਛ ਨਹੀਂ ਕਿਹਾ।
ਬੈਠਾ ਮੇਰੇ ਨਾਲ
ਹਾਂ।
ਸਤਿ ਸ਼੍ਰੀ ਅਕਾਲ ਜੀ।
ਦੀ ਪੈ ਗਈ।
ਹੋਰ ਭੈਣ ਠੀਕ ਠਾਕ ਜੀ? ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ।
ਅਹ ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਠੀਕ ਠਾਕ ਸੀ ਤਾਈ?
ਆ ਜਾ ਬੈਠ। ਲਾ ਦਈਏ ਫਿਰ।
ਇਹ ਦੱਸ, ਇਹ ਤੇ ਐਡਰੈਸ ਸਾਰਾ ਪਤਾ ਇਹਨੂੰ ਆਪਣਾ, ਜ਼ਿਲ੍ਹਾ ਵੀ ਦੱਸਦੀ ਪਈ, ਪਿੰਡ ਵੀ ਦੱਸਦੀ ਪਈ ਆ।
ਵਧੀਆ ਗੱਲਾਂ ਗੱਲਾਂ ਵਧੀਆ ਕਰਦੀ ਆ, ਕੁੱਟਿਆ ਕਿ ਨਹੀਂ ਜ਼ਿਆਦਾ ਚੜੀ ਨੂੰ।
ਹਾਂ ਹਾਂ।